RSS ਮੁਖੀ Mohan Bhagwat ਦੇ ਇਸ ਵੱਡੇ ਬਿਆਨ ਤੋਂ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਹਿੰਦੂ ਅਤੇ ਸਿੱਖ ਸਮਾਜ ਦੇ ਨਾਤੇ ਇੱਕ ਹੀ ਨੇ, ਹਿੰਦੂਆਂ ਅਤੇ ਸਿੱਖਾਂ ਦਾ ਖੂਨ ਦਾ ਰਿਸ਼ਤਾ ਹੈ, ਹਿੰਦੂ ਅਤੇ ਸਿੱਖਾਂ ਦੇ ਆਪਸ 'ਚ ਵਿਆਹ ਵੀ ਹੁੰਦੇ ਨੇ, ਸਿੱਖ ਘਰਾਂ 'ਚ ਮੋਨੇ ਲੋਕਾਂ ਦੇ ਘਰਾਂ ਦੀ ਨੂੰਹ ਹੈ, ਇਹ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ। ਕੇਸਾਧਾਰੀਆਂ ਦੇ ਘਰਾਂ ਦੀਆਂ ਲੜਕੀਆਂ ਇੱਧਰ ਵੀ ਆਉਂਦੀਆਂ ਨੇ, ਧਰਮ ਦੇ ਨਾਤੇ ਅਸੀਂ ਵੱਖ ਹਾਂ ਪਰ ਸਮਾਜ ਦੇ ਨਾਤੇ ਅਸੀਂ ਸਾਰੇ ਹੀ ਇੱਕ ਹਾਂ। ਤੇ RSS ਮੁਖੀ Mohan Bhagwat ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਜ਼ਾਹਰ ਤੌਰ ਤੇ ਕਿਤੇ ਨਾ ਕਿਤੇ ਏਕੇ ਦਾ ਬਿਆਨ, ਏਕਤਾ ਦਾ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜੋ ਹਿੰਦੂ ਤੇ ਸਿੱਖ ਨੇ ਉਹਨਾਂ ਦੇ ਆਪਸ 'ਚ ਵਿਆਹ ਵੀ ਹੁੰਦੇ ਨੇ, ਕੇਸਾਧਾਰੀਆਂ ਦੇ ਘਰਾਂ ਦੀਆਂ ਲੜਕੀਆਂ ਇੱਧਰ ਵੀ ਆਉਂਦੀਆਂ ਨੇ ਤੇ ਸਿੱਖ ਘਰਾਂ 'ਚ ਮੋਨੇ ਲੋਕਾਂ ਦੇ ਘਰਾਂ ਦੀ ਨੂੰਹ ਹੈ। ਧਰਮ ਦੇ ਨਾਤੇ ਅਸੀਂ ਵੱਖ ਹਾਂ ਪਰ ਸਮਾਜ ਦੇ ਨਾਤੇ ਇੱਕ ਹਾਂ, ਇਹ ਸੁਨੇਹਾ ਉਹਨਾਂ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜ਼ਾਹਰ ਤੌਰ ਤੇ ਏਕਤਾ ਦਾ ਸੁਨੇਹਾ ਦਿੰਦੇ ਹੋਏ ਨਜ਼ਰ ਆਏ ਨੇ RSS ਮੁਖੀ Mohan Bhagwat. ਆਪਣੇ ਬਿਆਨਾਂ ਕਰਕੇ ਚਰਚਾ ਚ ਰਹਿੰਦੇ ਨੇ। ਉਹਨਾਂ ਵੱਲੋਂ ਵੱਡਾ ਬਿਆਨ, ਏਕਤਾ ਦਾ ਬਿਆਨ ਦਿੱਤਾ ਗਿਆ ਹੈ। ਜ਼ਾਹਰ ਤੌਰ ਤੇ ਕਿਹਾ ਗਿਆ ਕਿ ਹਿੰਦੂ ਅਤੇ ਸਿੱਖ ਨੇ ਤਾਂ ਸਿੱਖਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਕਿ ਖੂਨ ਦਾ ਰਿਸ਼ਤਾ ਹੈ, ਹਿੰਦੂ ਅਤੇ ਸਿੱਖ ਇੱਕ ਹੀ ਨੇ, ਆਪਸ 'ਚ ਵਿਆਹ ਵੀ ਹੁੰਦੇ ਨੇ, ਧਰਮ ਦੇ ਨਾਤੇ ਵੱਖ ਹਾਂ ਪਰ ਸਮਾਜ ਦੇ ਨਾਤੇ ਇੱਕ ਹਾਂ।
हम भूल गए हैं एकता की बात, एक थे ही। अभी भी क्या है, रोटी बेटी व्यवहार सब चलता है ना। Sikh घरों में मौने लोगों के घर की बहू ये है, केशधारियों में केशधारियों के घर की लड़कियां इधर भी आती है, तो खून का रिश्ता है। पूजा एक अलग मानी जा सकती है, Sikh रिलीजन के नाते Sikh अलग है, उनके उस विशिष्टता को और मान्यता देनी चाहिए, वो अपना स्वभाव है। परंतु एकता कहने से थोड़ा लगता है कि अलग है, कि अलग नहीं है भाई, समाज के नाते हम सब लोग एक है। हम भूल गए हैं एकता की बात, एक थे ही। अभी भी क्या है, रोटी बेटी व्यवहार सब चलता है ना। Sikh घरों में मौने लोगों के घर की बहू ये है, केशधारियों में केशधारियों के घर की लड़कियां इधर भी आती है, तो खून का रिश्ता है। पूजा एक अलग मानी जा सकती है, Sikh रिलीजन के नाते Sikh अलग है, उनके उस विशिष्टता को और मान्यता देनी चाहिए, वो अपना स्वभाव है। परंतु एकता कहने से थोड़ा लगता है कि अलग है, कि अलग नहीं है भाई, समाज के नाते हम सब लोग एक है। हम भूल गए हैं एकता की बात, एक थे ही। अभी भी क्या है, रोटी बेटी व्यवहार सब चलता है ना। Sikh घरों में मौने लोगों के घर की बहू ये है, केशधारियों में केशधारियों के घर की लड़कियां इधर भी आती है, तो खून का रिश्ता है। पूजा एक अलग मानी जा सकती है, Sikh रिलीजन के नाते Sikh अलग है, उनके उस विशिष्टता को और मान्यता देनी चाहिए, वो अपना स्वभाव है। परंतु एकता कहने से थोड़ा लगता है कि अलग है, कि अलग नहीं है भाई, समाज के नाते हम सब लोग एक है। हम भूल गए हैं एकता की बात, एक थे ही। अभी भी क्या है, रोटी बेटी व्यवहार सब चलता है ना। Sikh घरों में मौने लोगों के घर की बहू ये है, केशधारियों में केशधारियों के घर की लड़कियां इधर भी आती है, तो खून का रिश्ता है।
ਤਾਂ ਬਿਲਕੁਲ ਏਕਤਾ ਦਾ ਸੁਨੇਹਾ ਦਿੱਤਾ ਗਿਆ RSS ਮੁਖੀ ਵੱਲੋਂ। ਤਾਂ ਸਾਡੇ ਨਾਲ ਗੁਰਪ੍ਰੀਤ ਝੱਬਰ ਜੁੜ ਚੁੱਕੇ ਨੇ, SGPC member ਨੇ। ਝੱਬਰ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab haryana ਤੇ। ਝੱਬਰ ਸਾਹਿਬ, ਇੱਕ ਬਿਆਨ ਦਿੱਤਾ ਗਿਆ RSS ਮੁਖੀ Mohan Bhagwat ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਸਿੱਖ ਅਤੇ ਹਿੰਦੂਆਂ 'ਚ ਖੂਨ ਦਾ ਰਿਸ਼ਤਾ ਹੈ, ਦੋਵੇਂ ਭਾਵੇਂ ਧਰਮ ਵੱਖ ਨੇ ਪਰ ਸਮਾਜਿਕ ਤੌਰ ਤੇ ਦੋਵੇਂ ਇੱਕ ਨੇ। ਤੁਸੀਂ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੀ ਝੱਬਰ ਸਾਹਿਬ, ਆਵਾਜ਼ ਮਿਲ ਪਾ ਰਹੀ ਹੈ?
ਮੈਂ ਸਮਝਦਾ
ਜੀ।
ਬਿਆਨ ਦੀ ਕਲੀਅਰਟੀ ਜੀ ਨਹੀਂ, ਮਤਲਬ ਉਹਨਾਂ ਨੇ ਚਲੋ ਜੋ ਗੱਲ ਕੀਤੀ ਹੈ, ਇੱਕ ਤਾਂ ਮੈਨੂੰ ਲੱਗਦਾ ਉਹਨਾਂ ਨੇ ਕਿਹਾ ਕਿ ਵੀ ਸਿੱਖ ਘਰਾਣਿਆਂ 'ਚ ਆਪਾਂ ਵੇਖਦੇ ਹਾਂ ਕਿ ਮੋਨਿਆਂ ਦੇ ਘਰ ਸਿੱਖਾਂ ਦੀਆਂ ਬਹੂ ਬੇਟੀਆਂ ਜਾਂ ਸਿੱਖਾਂ ਦੇ ਘਰ ਮੋਨਿਆਂ ਦੀਆਂ, ਉਹ ਇੱਕ ਕਿਤੇ ਉਹ ਪਰਿਭਾਸ਼ਾ ਤਾਂ ਨਹੀਂ, ਆਪਾਂ ਧਰਮ ਦੀ ਗੱਲ ਨਹੀਂ, ਸਿੱਖ ਤਾਂ ਇੱਕ ਵੱਖਰੀ ਕੌਮ ਹੈ, ਉਹ ਕਹਿ ਵੀ ਰਹੇ, ਆਪਾਂ ਮੰਨ ਹੀ ਰਹੇ ਹਾਂ, ਹੈ ਵੀ ਕੋਈ ਸ਼ੱਕ ਨਹੀਂ, ਸਿੱਖ ਇੱਕ ਵੱਖਰੀ ਕੌਮ ਹੈ, ਵੱਖਰਾ ਧਰਮ ਹੈ, ਠੀਕ ਹੈ।
ਹੂੰ ਹੂੰ
ਮਿਲ ਵਰ ਕੇ ਅਸੀਂ ਮਿਲਵਰਤਨ ਅਸੀਂ ਸਾਰੀ ਦੁਨੀਆ 'ਚ, ਇਕੱਲਾ ਭਾਰਤ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਮਿਲ ਕੇ ਅਸੀਂ ਹਰ ਇੱਕ ਨਾਲ ਸਿੱਖ ਕੌਮ ਮਿਲ ਕੇ ਰਹਿੰਦੀ ਹੈ।
ਹੂੰ ਜੀ।
ਪਰ ਕਈ ਵਾਰ ਜਿਹੜਾ ਇਹ ਜ਼ਿਕਰ ਕੀਤਾ ਗਾ, ਉਹ ਤਾਂ ਕਈ ਵਾਰੀ ਵੀ ਜੋ ਧਰਮ ਦੀ ਜੋ ਪਹਿਚਾਣ ਹੈ, ਪਹਿਰਾਵਾ, ਕੇਸ ਦਾੜੀ, ਮੈਂ ਤਾਂ ਇੱਕ ਸਾਡੇ ਸਿੱਖ ਭਰਾਵਾਂ ਨੂੰ ਇੱਕ ਸੁਨੇਹਾ, ਮੈਸੇਜ, ਬੇਨਤੀ ਕਰ ਸਕਦਾ ਕਿ ਤੁਸੀਂ ਇਹ ਦੇਖੋ ਕਿ RSS ਮੁਖੀ Mohan Bhagwat ਵੀ ਕਿੱਡਾ ਵੱਡਾ ਇਹ ਤੰਜ ਹੈ, ਕਿੱਡੀ ਵੱਡੀ ਗੱਲ ਹੈ, ਕਿੱਡਾ ਵੱਡਾ ਮੈਸੇਜ ਹੈ, ਸੁਨੇਹਾ ਕਿ ਜਦੀ ਆਪਣੀ ਪਹਿਚਾਣ ਤੋਂ ਵੱਖਰੇ ਹੁੰਦੇ ਹੋ, ਕੇਸ ਕਟਾਉਣੇ ਹੋ, ਤਾਂ ਤੁਹਾਨੂੰ ਹੋਰ ਅੱਖ ਨਾਲ ਵੇਖਿਆ ਜਾਊਗਾ, ਹੋਰ ਨਜ਼ਰੀਏ ਨਾਲ ਵੀ ਇੱਥੋਂ ਤੱਕ।
ਹੂੰ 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 ਜੀ। ਹੂੰ
ਹਾਲਾਂਕਿ ਆਪਾਂ ਧਰਮ ਦਾ ਨਹੀਂ ਕਹਿ ਸਕਦੇ, ਧਰਮ ਹਰ ਇੱਕ ਇਹੀ ਆਗਿਆ ਦਿੰਦਾ ਕਿ ਆਪਣੇ ਧਰਮ 'ਚ ਪੱਕੇ ਰਹੋ, ਆਪਣੇ ਧਰਮ ਦੇ ਵਿੱਚ ਪੱਕੇ ਰਹਿ ਕੇ ਆਪਣੇ ਧਰਮ ਦਾ ਜਾਪ ਸਿਮਰਨ, ਜੋ ਵੀ ਜੋ ਪਰੰਪਰਾਵਾਂ, ਜੋ ਮਰਿਆਦਾਵਾਂ, ਉਹਨਾਂ ਤੇ ਚੱਲੋ, ਇਹੀ ਹੈਗਾ ਗਾ।
ਹੂੰ ਹੂੰ
ਚਲੋ ਉਹਨਾਂ ਨੇ ਵੀ ਸੁਨੇਹਾ ਤਾਂ ਇਹੀ ਹੈ ਵੀ ਭਈ ਸਭ ਨੂੰ ਰਲ ਮਿਲ ਕੇ ਰਹਿਣ ਵਾਲੀ ਗੱਲ ਹੀ ਕੀਤੀ ਹੈ।
ਹੂੰ
ਸਿੱਖ ਵੱਖਰੀ ਕੌਮ ਦੀ ਵੀ ਗੱਲ ਹੈ, ਹੈਗੀ ਹੈ।
ਜੀ।
ਚਲੋ ਪਹਿਲਾਂ ਉਹਨਾਂ ਦੇ ਇੱਕ ਦੋ ਵਾਰੀ ਬਿਆਨ ਆਏ ਆ, ਉਹ ਸਿੱਧੇ ਜੇ ਸਾਨੂੰ ਕਈ ਵਾਰੀ ਇਤਰਾਜ਼ ਲੱਗਦਾ ਜਦੋਂ ਕਹਿੰਦੇ ਆ ਕਿ ਸਿੱਖ ਹਿੰਦੂਆਂ ਦੇ ਵਿੱਚੋਂ ਹੀ ਨੇ, ਸਾਡਾ ਹਿੱਸਾ ਗਾ, ਤਾਂ ਉੱਥੋਂ ਸਾਨੂੰ ਜ਼ਰੂਰ ਇਤਰਾਜ਼ ਆਉਂਦਾ, ਤਾਂ ਸਾਨੂੰ ਥੋੜ੍ਹੀ ਤਕਲੀਫ ਆਉਂਦੀ ਹੈ ਕਿ ਨਹੀਂ ਕਹਿਣਾ ਚਾਹੀਦਾ, ਨਹੀਂ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਨੂੰ ਵਿਲੱਖਣ ਪਹਿਚਾਣ ਦੇ ਦਿੱਤੀ ਸੀ, ਵੱਖਰੀ ਕੌਮ ਸਾਜਤੀ ਸੀ।
ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਹਿੰਦੂ ਧਰਮ ਵੀ ਸਤਿਕਾਰਯੋਗ ਹੈ, ਉਹ ਆਪਣੀ ਜਗ੍ਹਾ, ਤੇ ਸਿੱਖ ਧਰਮ ਇੱਕ ਵੱਖਰੀ ਧਰਮ ਹੈ। ਇਹ ਅਸੀਂ ਸਾਡਾ ਮੰਨਣਾ।
ਜੀ ਜੀ। ਝੱਬਰ ਸਾਹਿਬ, ਤੁਹਾਡਾ ਮੰਨਣਾ ਹੈ ਕਿ ਮਤਲਬ ਜੋ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ, ਜ਼ਾਹਰ ਤੌਰ ਤੇ ਇੱਕ ਸਿੱਖਾਂ ਨੂੰ ਵੀ ਸੁਨੇਹਾ ਹੈ ਕਿ ਆਪਣੇ ਧਰਮ 'ਚ ਪੱਕੇ ਜੋ ਹੈ ਰਿਹਾ ਜਾਵੇ।
ਹਾਂਜੀ, ਬਿਲਕੁਲ ਬਿਲਕੁਲ। ਤੇ ਕਿੱਡੀ ਵੱਡੀ ਗੱਲ ਹੈਗੀ ਹੈ ਕਿ ਵੀ ਸਿੱਖਾਂ ਦਾ ਖੂਨ ਦਾ ਰਿਸ਼ਤਾ ਹੋਣ ਕਰਕੇ ਵੀ ਮੋਨਿਆਂ ਦੇ ਘਰਾਂ 'ਚ ਵੀ ਰਿਸ਼ਤੇ ਕਰਦੇ ਹੈ, ਹਨਾ ਤੇ ਉਹ ਤਾਂ ਮੈਨੂੰ ਤਾਂ ਇਹੀ ਸਮਝ ਆਈ ਕਿ ਸਿੱਖ ਆਪਣੇ ਮੋਨੇ ਘਰਾਂ 'ਚ ਵੀ ਰਿਸ਼ਤੇ ਕਰਦੇ ਇੱਕ ਦੂਜੇ ਦੇ, ਪਰ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਮੋਨਿਆਂ ਨੂੰ ਕਿੱਡੀ ਕਿਸ ਅੱਖ ਨਾਲ, ਮਤਲਬ ਸਹੀ ਹੈ ਉਹਨਾਂ ਦਾ ਵੀ ਤੁਸੀਂ ਇੱਕ ਖੂਨ ਦਾ ਰਿਸ਼ਤਾ ਪਰਾਂ ਤਾਂ ਨਹੀਂ ਹੋਇਆ ਜਾ ਸਕਦਾ, ਸਿੱਖ ਆਪਸ ਦੇ ਵਿੱਚ ਹੁੰਦੇ ਨਹੀਂ, ਪਰ ਇੱਕ ਪਾਸੇ ਇੱਕ ਸਾਬਤ ਸੂਰਤ ਪਰਿਵਾਰ ਹੈ, ਇੱਕ ਪਾਸੇ ਕੇਸ ਮਤਲਬ ਕਹਿਣ ਦਾ ਭਾਵ ਕੇਸ ਕਤਲ ਨੂੰ ਸਾਡੇ ਧਰਮ ਦੇ ਵਿੱਚ ਵੀ ਬਹੁਤ ਮਤਲਬ ਮਾੜਾ ਮੰਨਿਆ ਜਾਂਦਾ ਹੈ, ਮੰਦਭਾਗਾ ਮੰਨਿਆ ਜਾਂਦਾ ਹੈ।
ਜੀ।
ਤੇ ਹੁਣ ਤਾਂ ਤੁਸੀਂ ਵੇਖੋ Mohan Bhagwat ਜੀ ਚਾਹੇ ਹਿੰਦੂ ਧਰਮ ਦੇ ਮੁਖੀ ਨੇ, ਆਗੂ ਨੇ, ਉਹਨਾਂ ਨੇ ਵੀ ਇਹ ਮਤਲਬ ਇੱਕ ਤਰ੍ਹਾਂ ਦਾ ਤੰਜ ਜਾਂ ਇੱਕ ਤਰ੍ਹਾਂ ਦਾ ਸੁਨੇਹਾ ਹੈਗਾ ਇਹ ਸਾਡੇ ਸਿੱਖ ਘਰਾਣਿਆਂ ਦੇ ਵਿੱਚੋਂ ਜਿਹੜੇ ਕੇਸ ਕਤਲ ਕਰਾਉਂਦੇ ਆ ਉਹਨਾਂ ਨੂੰ ਇਹ ਸੁਨੇਹਾ ਲੈ ਲੈਣਾ ਚਾਹੀਦਾ ਕਿ ਸਭ ਤੋਂ ਪਹਿਲਾਂ ਧਰਮ 'ਚ ਪੱਕੇ ਸਾਬਤ ਸੂਰਤ ਹੋਣਾ ਬਹੁਤ ਜ਼ਰੂਰੀ ਹੈ। ਚੰਗੀ ਗੱਲ ਹੈ, ਚੰਗਾ ਸੁਨੇਹਾ ਇਹੀ ਹੈ।
ਜੀ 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 ਚੱਬਰ ਸਾਹਿਬ, ਬਹੁਤ ਬਹੁਤ ਧੰਨਵਾਦ ਤਮਾਮ ਗੱਲਬਾਤ ਦੇ ਲਈ। ਤਾਂ ਜ਼ਾਹਰ ਤੌਰ ਤੇ ਇੱਕ ਏਕਤਾ ਦਾ ਸੁਨੇਹਾ ਕਿਹਾ ਜਾ ਸਕਦਾ ਹੈ ਕਿ ਦੇਣ ਦੀ ਜੋ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਹਿੰਦੂ ਅਤੇ ਜੋ ਸਿੱਖ ਭਾਈਚਾਰਾ ਹੈ ਉਹਨਾਂ ਨੂੰ ਇੱਕ ਦੱਸਿਆ ਗਿਆ। ਜ਼ਾਹਰ ਤੌਰ ਤੇ ਕਹਿਣਾ ਕਿ ਭਾਵੇਂ ਧਰਮ ਵੱਖ ਨੇ ਪਰ ਸਮਾਜਿਕ ਤੌਰ ਤੇ ਅਸੀਂ ਸਾਰੇ ਇੱਕ ਹੀ ਹਾਂ, ਤੇ ਇਹ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ। ਤਾਂ ਜ਼ਾਹਰ ਤੌਰ ਤੇ ਇਸ ਬਾਰੇ ਚੱਬਰ ਸਾਹਿਬ ਗੱਲਬਾਤ ਕਰ ਰਹੇ ਸਨ, ਉਹਨਾਂ ਦਾ ਵੀ ਇਹ ਕਹਿਣਾ ਕਿ ਇਹ ਸੁਨੇਹਾ ਦਿੱਤਾ ਜਾ ਰਿਹਾ ਕਿ ਜੋ ਸਿੱਖ ਨੇ ਉਹ ਵੀ ਆਪਣੇ ਧਰਮ 'ਚ ਕਿਤੇ ਨਾ ਕਿਤੇ ਪੱਕ ਰਹਿਣ, ਇਸ ਤਰ੍ਹਾਂ ਦਾ ਸੁਨੇਹਾ ਜੋ ਹੈ ਉਹਨਾਂ ਵੱਲੋਂ ਦਿੱਤਾ ਗਿਆ।
भूल गए हैं एकता की बात, एक थे ही। अभी भी क्या है, रोटी बेटी व्यवहार सब चलता है ना। सिख घरों में मौने लोगों के घर की बहू ये है, केशधारियों में केशधारियों के घर की लड़कियां इधर भी आती है, तो खून का रिश्ता है। पूजा एक अलग मानी जा सकती है, सिख रिलीजन के नाते सिख अलग है, उनके उस विशिष्टता को और मान्यता देनी चाहिए, वो अपना स्वभाव है। परंतु एकता कहने से थोड़ा लगता है कि अलग है, कि अलग नहीं है भाई, समाज के नाते हम सब लोग।